ਮਿੰਟੂ ਜੀ, ਕੱਲ੍ਹ ਆਪਾਂ ਇੱਕ ਖਬਰ ਕੀਤੀ ਸੀਗੀ ਪੱਤਰਕਾਰ ਸਾਹਿਬ ਰਣਜੀਤ ਗਿੱਲ ਹੋਰਾਂ ਵਾਲੀ, ਤੇ ਉਹਦੇ ਤੇ ਜੋ ਮਤਲਬ ਜਿਹੜੀ ਘਟਨਾ ਵਾਪਰੀ, ਜਿਸ ਤਰ੍ਹਾਂ ਹੋਇਆ ਸਾਰਾ ਕੁਝ, ਉਹ ਗੱਲ ਤੇ ਆਪਾਂ ਕੀਤੀ ਸੀ, ਪਰ ਉਸ ਕੇਸ ਦੇ ਵਿੱਚ ਜਾਂ ਉਸ ਮਾਮਲੇ ਦੇ ਵਿੱਚ ਅੱਗੇ ਕੀ ਹੋਇਆ? ਕੋਈ ਨਿਬੜ ਨਿਬੜਾ ਹੋ ਗਿਆ ਜਾਂ ਜੋ ਚੱਲ ਰਿਹਾ ਕੇਸ?
ਨਹੀਂ, ਦੇਖੋ, ਉੱਥੇ ਦਾ ਜਿਹੜਾ ਮਾਹੌਲ ਹੈ ਇਸ ਵੇਲੇ, ਉਹ ਇਹ ਆ ਕਿ ਇਹਨਾਂ ਨੇ ਫੈਸਲਾ ਕਰ ਲਿਆ ਸੀਗਾ ਕਿ ਭਾਈ ਅਸੀਂ 11 ਤਰੀਕ ਨੂੰ ਇੱਕ ਇਕੱਠ ਬੁਲਾਵਾਂਗੇ।
ਜੀ।
ਪ੍ਰਸ਼ਾਸਨ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਬਈ ਬੜੀਆਂ ਚੀਜ਼ਾਂ ਦੇਖਦਾ ਹੈ ਕਿ ਜੇ ਇਕੱਠ ਹੁੰਦਾ ਤਾਂ ਇਕੱਠ ਦੇ ਵਿੱਚ ਕੁਝ ਚਿਹਰੇ ਇਸ ਤਰ੍ਹਾਂ ਦੇ ਆ ਜਾਂਦੇ ਨੇ ਜਿਹੜੇ ਕਿ ਤੁਹਾਨੂੰ ਪਤਾ ਹੀ ਹੈ ਬਹੁਤ ਕਰਾਊਡ ਪੁੱਲਰ ਵੀ ਹੁੰਦੇ ਆ, ਤੇ ਉਹਨਾਂ ਨੇ ਆ ਕੇ ਕੋਈ ਨਾ ਕੋਈ, ਤੁਹਾਨੂੰ ਪਤਾ ਹੀ ਹੈ,
ਹੂੰ ਜੀ। ਗੱਲ ਵੀ ਉੱਦਾਂ ਦੀ ਕਰ ਦੇਣੀ ਹੁੰਦੀ ਹੈ।
ਗੱਲ ਵੀ ਕਰ ਦੇਣੀ ਹੈ, ਜਾਂ ਸਰਕਾਰ ਦੇ ਵਿਰੁੱਧ ਫਿਰ ਬੜੇ ਸਖਤ ਸ਼ਬਦ ਹੁੰਦੇ ਆ ਉਹਨਾਂ ਦੇ, ਤਿੱਖੇ ਹਮਲੇ ਹੁੰਦੇ ਆ।
ਜੀ।
ਮਾਮਲਾ ਉਹ ਜਿਹੜਾ ਹੈ ਉਹਦਾ ਹੋ ਜਾਂਦਾ ਰਾਜਸੀਕਰਨ, ਤੇ ਪ੍ਰਸ਼ਾਸਨ ਵਾਲਿਆਂ ਦੀ ਹੋ ਜਾਂਦੀ ਫਿਰ ਮੁੜ ਕੇ ਐਸੀ ਤੈਸੀ ਕਿ ਭਾਈ ਤੁਸੀਂ ਆਹ ਕੀ ਕੀਤਾ, ਕਿ ਇਸ ਮਾਮਲੇ ਨੂੰ ਤੁਸੀਂ ਠੀਕ ਢੰਗ ਦੇ ਨਾਲ ਹੈਂਡਲ ਕਿਉਂ ਨਹੀਂ ਕੀਤਾ।
ਹੂੰ ਹੂੰ
ਪ੍ਰਸ਼ਾਸਨ ਹੁਣ ਆਪਣੇ ਪੱਧਰ ਤੇ ਐਕਟਿਵ ਹੈ, ਪੱਤਰਕਾਰਾਂ ਦੇ ਨਾਲ ਰਾਬਤਾ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ ਕਿ ਭਾਈ ਅਸੀਂ FIR ਕੱਟ ਦਿੰਨੇ ਆ।
ਜੀ। ਹੂੰ
ਹੁਣ ਇਹਦੇ ਵਿੱਚ ਇੱਕ ਗਾਂਹ ਪੇਚ ਹੋਰ ਵੀ ਫਸਦਾ ਕਿ ਜਿਹੜਾ ਉਹ ਆੜ੍ਹਤੀ ਹੈ ਉਹਦੇ ਨਾਲ ਵੀ ਇੱਕ ਦੋ ਪਿੰਡ ਖਲੋਂਦੇ ਨੇ ਕਿ ਜੇ ਤੁਸੀਂ ਐਦਾਂ ਕਰੋਗੇ, ਉੱਦਾਂ ਕਰੋਗੇ, ਅਸੀਂ ਐਜੀਟੇਸ਼ਨ ਕਰਾਂਗੇ।
ਹੂੰ
ਇਹ ਉੜਦੀ ਉੜਦੀ ਜੀ ਗੱਲ ਸੁਣੀ ਆ ਕਿ ਉਹ ਕਹਿ ਰਹੇ ਨੇ, ਪਰ ਗੱਲ ਤੇ ਇਹ ਹੈ ਕਿ ਜੈਨੂਅਨ ਗੱਲ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ।
ਜੀ ਹਾਂ, ਬਿਲਕੁਲ। ਹੂੰ
ਜਿਸ ਵੀ ਬੰਦੇ ਨੇ ਵਧੀਕੀ ਕੀਤੀ ਆ ਉਹਦੇ ਤੇ ਜੋ ਬਣਦੀ ਆ ਕਾਰਵਾਈ ਹੋਣੀ ਚਾਹੀਦੀ ਆ। ਪਰ ਮਸਲਾ ਮਤਲਬ ਕਿ ਵਿਗੜ ਗਿਆ ਕੁੱਲ ਮਿਲਾ ਕੇ।
ਜੀ।
ਵਿਗੜਿਆ ਇਸ ਕਰਕੇ ਕਿ ਪ੍ਰਸ਼ਾਸਨ ਨੇ ਕੁਝ ਲੇਟ ਲਤੀਫੀ ਕੀਤੀ ਆ।
ਉਸੇ ਕਰਕੇ ਗੁੱਸਾ ਵੱਧ ਗਿਆ ਕਹਿ ਲਓ।
ਬਿਲਕੁਲ। ਫਿਰ ਉਹ ਇਦਾਂ ਹੁੰਦਾ ਨਾ, ਜਦੋਂ ਕਾਲ ਦੇ ਦਿੱਤੀ ਜਾਂਦੀ ਆ, ਤੁਸੀਂ ਜੇ ਦੇਖੋ ਕਿ ਆਪਾਂ ਕਿਸੇ ਮੰਨ ਲਓ ਪ੍ਰੋਗਰਾਮ ਨੂੰ ਕਾਲ ਕਰ ਦਿੱਤਾ ਕਿ ਹਾਂ ਭਾਈ ਇਕੱਠ ਹੈ ਜਾਂ ਇਦਾਂ ਉੱਦਾਂ, ਜੇ ਤੁਸੀਂ ਐਨ ਮੌਕੇ ਤੇ ਵੀਰੇ ਇਦਾਂ ਹਟੋਗੇ ਤਾਂ ਤੁਹਾਡੇ ਨਾਲ ਕਿਤੇ ਨਾ ਕਿਤੇ ਇਹ ਵੀ ਗੱਲ ਜੁੜ ਜਾਂਦੀ ਆ ਕਿ ਇਹ ਬੰਦੇ ਵਿਕ ਗਏ ਜਾਂ ਡਰ ਗਏ।
ਜੀ ਬਿਲਕੁਲ, ਖਾਸ ਕਰਕੇ ਪੱਤਰਕਾਰ ਤਾਂ ਖੇਤਰ ਹੋ ਰਿਹਾ।
ਪੱਤਰਕਾਰ, ਜੇ ਪੱਤਰਕਾਰ ਤੇ ਇਹ ਟੈਗ ਲੱਗ ਗਿਆ ਕਿ ਡਰਿਆ ਹੋਇਆ ਪੱਤਰਕਾਰ ਹੈ ਜਾਂ ਵਿਕਿਆ ਹੋਇਆ ਪੱਤਰਕਾਰ ਹੈ, ਤਾਂ ਫਿਰ ਉਹਦੀ ਫਿਰ ਉਹਨੂੰ ਜੁੱਤੀਆਂ ਖਾਣ ਦੀ ਕੀ ਲੋੜ ਆ,
ਹੂੰ ਜੀ।
ਫਿਰ ਉਹਨੂੰ ਇੱਥੋਂ ਤੱਕ ਜਾਣ ਦੀ ਕੀ ਲੋੜ ਆ?
ਹੂੰ
ਪਰ ਇਹਦਾ ਹੱਲ ਨਿਕਲਣਾ ਚਾਹੀਦਾ। ਮੈਂ ਤੇ ਹਮੇਸ਼ਾ ਕਹਿੰਦਾ ਹੁੰਦਾ ਕਿ ਪੱਤਰਕਾਰਾਂ ਨੇ, ਪ੍ਰਸ਼ਾਸਨ ਨੇ ਇਕੱਠਿਆਂ ਰਹਿਣਾ, ਇਵਨ that ਕਿ ਲੀਡਰਾਂ ਨੇ ਵੀ ਸਾਰੇ ਰਲ ਕੇ ਮਿਲ ਕੇ, ਮਤਲਬ ਕਿ ਠੀਕ ਹੈ ਨਾ, ਇੱਕ ਹਿੱਸਾ ਨੇ ਸਿਸਟਮ ਦਾ।
ਹੂੰ ਜੀ।
ਪਰ ਇਹ ਕਹਾਣੀ ਜਿਹੜੀ ਆ ਉਹ ਵਿਗੜੀ ਤੇ ਵਿਗੜੀ ਇਸੇ ਪੈਰੋਂ ਹੀ ਆ ਕਿ ਪ੍ਰਸ਼ਾਸਨ ਨੇ ਕੁਝ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਲੇਟ ਕੀਤੀਆਂ ਅਤੇ ਕੁਝ ਚੀਜ਼ਾਂ ਹੌਲੇ ਢੰਗ ਨਾਲ ਲੈਣ ਦਾ ਯਤਨ ਕੀਤਾ।
ਜੀ। ਹੂੰ।
ਬਾਕੀ ਹੁਣ ਸਿਆਣੇ ਪੱਤਰਕਾਰ ਬੈਠੇ ਆ, ਆਪਾਂ ਇਸ ਵੇਲੇ 4:24 ਤੇ ਆ ਤੇ ਹੁਣ ਤੱਕ ਤੇ ਕੋਈ ਨਿਬੇੜਾ ਨਹੀਂ ਹੁੰਦਾ, ਅਸਾਰ ਤੇ ਨਜ਼ਰ ਨਹੀਂ ਆ ਰਹੇ।
ਜੀ।
ਹੋ ਸਕਦਾ ਕੱਲ ਨੂੰ ਚਲੋ ਨਿਬੜ ਵੀ ਜਾਂਦਾ ਕਈ ਵਾਰ, ਫਿਰ ਤੁਹਾਨੂੰ ਪਤਾ ਕਿ ਉਹ ਜਿਹੜਾ ਪ੍ਰੋਗਰਾਮ ਦਿੱਤਾ ਹੁੰਦਾ ਉਹ ਕਰਨਾ ਪੈਂਦਾ ਤੇ ਉਹਦੇ ਵਿੱਚ ਫਿਰ ਸਹਿਮਤੀ ਜਿਹੜੀ ਪ੍ਰਗਟਾਈ ਜਾਂਦੀ ਹੈ ਕਿ ਲਓ ਜੀ ਆ ਆਪਣੀ ਸਹਿਮਤੀ ਬਣ ਜਾਂਦੀ ਹੈ।
ਹੂੰ। ਹੂੰ।
ਇੱਕ ਤਾਂ ਹੁੰਦਾ ਕਿ ਜਿਹੜਾ ਪੀੜਤ ਹੈ ਉਹਦੀ ਸੰਤੁਸ਼ਟੀ ਬੜੀ ਲਾਜ਼ਮੀ ਹੁੰਦੀ ਹੈ।
ਬਿਲਕੁਲ ਜੀ।
ਇੱਕ ਹੁੰਦਾ ਤੁਹਾਡੀ ਭਾਈਚਾਰਕ ਸਾਂਝ ਹੈ ਜਿਹੜੀ, ਉਹਦੇ ਤੋਂ ਵੀ ਤੁਸੀਂ ਆਪਦੇ ਧੜੇ ਤੋਂ ਭਾਈਚਾਰੇ ਤੋਂ ਵੀ ਉਲਟ ਨਹੀਂ ਜਾ ਸਕਦੇ।
ਉਹ ਦੋਨੇ ਚੀਜ਼ਾਂ ਬਣਾ ਕੇ ਚੱਲਣੀਆਂ ਫਿਰ ਬੰਦਾ।
ਸੋ ਇਹ ਮਾਮਲਾ ਮੇਰੇ ਖਿਆਲ ਦੇ ਨਾਲ ਪਹਿਲੀ ਗੱਲ ਤੇ ਨੌਬਤ ਹੀ ਨਹੀਂ ਆਉਣੀ ਚਾਹੀਦੀ।
ਹੂੰ।
ਤੁਸੀਂ ਆਪਦਾ ਕੰਮ ਕਰੋ, ਅਗਲੇ ਨੂੰ ਆਪਦਾ ਕੰਮ ਕਰਨ ਦਿਓ। ਜੇ ਕੋਈ ਪੱਤਰਕਾਰ ਤੁਹਾਡੇ ਨਾਲ ਗਲਤ ਕਰਦਾ, ਮੈਂ ਕਹਿੰਦਾ ਕਿ ਉਹਦੀ ਕੰਪਲੇਂਟ ਕਰੋ ਯਾਰ, ਠੀਕ ਹੈ ਨਾ?
ਜੀ। ਬਿਲਕੁਲ, ਜਾਇਜ਼ ਦੀ ਹਮਾਇਤ ਹੁੰਦੀ ਹੈ ਹਮੇਸ਼ਾ।
ਬਿਲਕੁਲ ਤੁਸੀਂ ਆਪਦਾ ਅਧਿਕਾਰ ਖੇਤਰ ਵਰਤੋ, ਅਗਲਾ ਆਪਣਾ ਅਧਿਕਾਰ ਖੇਤਰ ਵਰਤੇ।
ਹੂੰ।
ਜੇ ਕਿਸੇ ਨਾਲ ਕੋਈ ਵਧੀਕੀ ਹੋਈ ਆ ਤਾਂ ਇੰਨਾ ਟਾਈਮ ਨਹੀਂ ਲਾਉਣਾ ਚਾਹੀਦਾ। ਤੁਸੀਂ ਠੀਕ ਆ ਕਿਸੇ ਲੋਕਲ ਲੀਡਰ ਦੇ ਨਾਲ ਗੱਲ ਕਰ ਲਓ, ਅਫਸਰ ਨਾਲ ਗੱਲ ਕਰ ਲਓ ਤੇ ਇਹਨੂੰ ਜਲਦੀ ਤੋਂ ਜਲਦੀ ਹੁੰਦਾ ਕਿ ਜਿਹੜਾ ਨਿਬੇੜ ਦਿਓ।
ਹੂੰ।
ਤਾਂ ਉੱਥੇ ਤਾਂ ਮੈਂ ਵੇਖਿਆ, ਮੈਂ ਖੁਦ ਗਿਆ ਹਸਪਤਾਲ, ਉਹ ਤੇ ਉਹਨੂੰ ਧੱਕੇ ਮਾਰੀ ਜਾਂਦੇ ਵੀ ਜਲਦੀ ਜਲਦੀ ਛੁੱਟੀ ਲੈ ਕੇ ਜਾ, ਇੰਨਾ ਮਤਲਬ ਕਿ ਮੈਂ ਦੇਖਿਆ ਉੱਥੇ ਆਪਦੇ ਅੱਖੀਂ ਦੇਖਿਆ।
ਜੀ।
ਤਾਂ ਉਹ ਚੀਜ਼ਾਂ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਇਹੋ ਜਿਹੇ ਕੰਮ ਦਾ ਮੁੱਢ ਬੰਨ੍ਹ ਦਿੰਦੀਆਂ ਹੁੰਦੀਆਂ।
ਹੂੰ।
ਤਾਂ ਪੱਤਰਕਾਰ ਦਾ ਮੈਂ ਉਹੀ ਕਹਿ ਰਿਹਾ ਕਿ ਜੇ ਉਹਦੇ ਟੈਗ ਹੀ ਲੱਗ ਗਿਆ, ਉਹ ਡਰ ਗਿਆ ਜਾਂ ਵਿਕ ਗਿਆ।
ਹੂੰ।
ਇਹ ਚੀਜ਼ਾਂ ਦੇਖੋ ਪੱਤਰਕਾਰਤਾ ਦਾ ਹਿੱਸਾ ਹੀ ਹੁੰਦੀਆਂ। ਬਹੁਤ ਥਾਵਾਂ ਤੇ ਮੈਂ ਤੁਹਾਨੂੰ ਦੱਸਿਆ ਕਿ ਪੱਤਰਕਾਰ ਨੇ ਕਿਹੜਾ ਕੋਈ ਨਾਲ AK-56 ਲੈ ਕੇ ਜਾਣੀ ਆ, ਉਹਦੇ ਕੋਲ ਤੇ ਆਪਦਾ ਮੋਬਾਈਲ ਹੀ ਹੈ ਜਾਂ ਕੈਮਰਾ ਜਾਂ ਜੋ ਵੀ ਹੁੰਦਾ ਉਹਦੇ ਕੋਲ ਆਈ ਆ, ਠੀਕ ਆ।
ਜੀ। ਬਿਲਕੁਲ, ਇੰਨਾ ਕੀ ਕਹਿ ਲਓ ਹਥਿਆਰ ਨੇ ਜੀ।
ਤਾਂ ਕਈ ਵਾਰ ਇਦਾਂ ਹੋ ਜਾਂਦਾ ਪੱਤਰਕਾਰਤਾ ਦੇ ਵਿੱਚ, ਪਰ ਮੇਨ ਹੁੰਦਾ ਕਿ ਪੱਤਰਕਾਰਤਾ ਦੀ ਇਹੀ ਹੁੰਦੀ ਹੈ ਕਿ ਤੁਸੀਂ ਕਾਰਵਾਈ ਕਰ ਦਿਓ ਜੋ ਬਣਦੀ ਹੈ।
ਹੂੰ। ਜੀ।
ਵਧੀਕੀ ਜੇ ਕਿਤੇ ਹੋਈ ਆ ਤੇ ਤੁਸੀਂ ਕਾਰਵਾਈ ਕਰ ਦਿਓ। ਤੇ ਜਿਹੜੇ ਪੱਤਰਕਾਰ ਹੁੰਦੇ ਆ ਉਹ ਇਸ ਚੀਜ਼ ਨੂੰ ਆਪਣੀ ਜਿੱਤ ਮੰਨਦੇ ਆ ਕਿ ਜੇ ਕੋਈ ਸੱਤਾਧਾਰੀ ਧਿਰ ਨਾਲ ਜੁੜਿਆ ਉਹਦੇ ਤੇ ਕਾਨੂੰਨੀ ਕਾਰਵਾਈ ਹੋ ਜਾਵੇ ਤਾਂ ਉਹ ਜੇਤੂ ਮੰਨਿਆ ਜਾਂਦਾ ਕਿ ਹਾਂ ਭਾਈ ਅਸੀਂ ਝੁਕੇ ਨਹੀਂ ਆ, ਤੁਹਾਡੀ ਸਰਕਾਰ 'ਚ ਤੁਹਾਡੇ ਖਿਲਾਫ ਜੋ ਤੁਸੀਂ ਵਧੀਕੀ ਕੀਤੀ ਆ ਉਹ ਭੁਗਤੋ।
ਜੀ। ਜੀ। ਜੀ।